ਕਹਿੰਦਾ ਨਾਨੀ ਤੇਰੀ ਮੋਰਨਿੰਗ ਉਹ ਮੋਰ ਲੈ ਗਏ ਔਰ ਬਾਕੀ ਜੋ ਬਚਾਤਾ ਕਾੜੇ ਚੋਰ ਲੈ ਗਏ ਹਾਈ ਬੇਟੇ ਸਾਹਿਬ ਇਹਨਾਂ ਦੇ ਸੁਸੋਧਿਆ ਸਾਹਿਬ ਕਹਿ ਰਹੇ ਸੀ ਅਸੀਂ ਡਾਂਗਾ ਕੱਢ ਲਾਂਗੇ ਸਿਰ ਫੋਟ ਦੇਾਂਗੇ ਪੈਸੇ ਵੰਡਾਂਗੇ ਝੂਠ ਬੋਲਾਂਗੇ ਲੜਾਈ ਕਰਾਵਾਂਗੇ ਦੰਗੇ ਕਰਾਵਾਂਗੇ ਉਹ ਤਾਂ ਬੋਲਣ ਤੋਂ ਬੋਲਣ ਸਾਹਿਬ ਇੱਥੇ ਬੈਠੇ ਸੀਗੇ ਭਗਵੰਤ ਮਾਨ ਜੀ ਸਾਹਮਣੇ ਬੈਠਿਆ ਦੰਦਾਂ ਕੱਢੀਆ ਬੇਟੇ ਸਾਹਿਬ ਆ ਚੀਫ ਮਿਨਿਸਟਰੀ ਸਾਹਿਬ ਸਰਕਾਰ ਠੇਕੇ ਦੇ ਦੇਦੀ ਨਾਲ ਉਹਨਾਂ ਦੇ ਪ੍ਰਧਾਨ ਬੈਠੇ ਸੀ ਮਨ ਅਰੋੜਾ ਦੋਨੋਂ ਬੈਠੇ ਐ ਚਾਕੀ ਜਾਂਦੇ ਐ ਕਿ ਮਲਟੀਮਰਜੀ ਉਹਦੇ ਕੋਲ ਬੋਲੋ ਉਹ ਬੁਲੀ ਜਾਂਦੇ ਐ ਉਹ ਦੋਨੋਂ ਚਾਕੀ ਜਾਂਦੇ ਐ ਭਗਵੰਤ ਮਾਨ ਜੀ ਡੂਲੇ ਪੈਰਾਂ ਦਾ ਜੇ ਵੀ ਕੁਝ ਨਹੀਂ ਵਿਗੜਿਆ ਅਜੇ ਵੀ ਪਜਾਓ ਇਹਨਾਂ ਤਾੜਵੀਆਂ ਨੂੰ ਜਿਹੜੇ ਸਿਰ ਤੇ ਲਿਆ ਕੇ ਬਿਠਾ ਰੱਖੇ ਐ ਆ ਲੈਂਡ ਪੁਲਿਸਿੰਗ ਪੁਲਿਸੀ ਲਾ ਕੇ ਮੈਂ ਕੌਣ ਐ ਸਾਬ ਮੈਂ ਕੋਈ ਭੂਮਿਕਾ ਨਹੀਂ ਬਣਾ ਰਿਹਾ ਤੁਹਾਨੂੰ ਕੋਈ ਬੇਵਕੂ ਗੋਲੀਆਂ ਨਹੀਂ ਵੰਡ ਰਿਹਾ ਮੈਂ ਕੌਣ ਸੀ ਲੈ ਕੇ ਕੌਣ ਆਇਆ ਕੈਬਨਟ ਨੇ ਫੈਸਲਾ ਕੀਤਾ ਵੀ ਆ ਜਿਹੜੇ ਫੈਸਲੇ ਐ ਚੀਫ ਸੈਕਟਰੀ ਕਰੂਗਾ ਚੀਫ ਮਿਨਿਸਟਰ ਨਹੀਂ ਕਰੂਗਾ ਚੀਫ ਸੈਕਟਰੀ ਕਰੂਗਾ ਚੀਫ ਮਿਨਿਸਟਰ ਲਾਇਆ ਚੀਫ ਸੈਕਟਰੀ ਲਾਇਆ ਕਿਨੇ ਕੇਜਰੀਵਾਲ ਸਾਹਿਬ ਨੇ ਲਾਇਆ ਕਿਨੇ ਸਸੋਧਿਆ ਜੀ ਨੇ ਸਟੈਂਡਰਡ ਚੈਨ ਆਏ ਬੈਠੇ ਆ ਲਾਇਆ ਕੌਣ ਕੇਜਰੀਵਾਲ ਸਾਹਿਬ ਤੇ ਸਾਡੇ ਮੁੱਖ ਮੰਤਰੀ ਦਾ ਕੀ ਰੋਲ ਹੈ ਮੁੱਖ ਮੰਤਰੀ ਸਾਹਿਬ ਬੋਲਦੇ ਕਿਉਂ ਨਹੀਂ ਮੈਨੂੰ ਇਸ ਗੱਲ ਦਾ ਅਗਲਾ ਸਾਹਿਬ ਲੋਕਾਂ ਨੂੰ ਕਮਲਾ ਸਮਝ ਰਖਿਆ ਐਂ ਭਗਵੰਤ ਮਾਨ ਹੋ ਰਿਆ ਨੇ ਜਦੋਂ ਇੱਥੇ ਤਾਂ ਹੀ ਆ ਗਿਆ ਪਾਣੀ ਕਹਿੰਦੇ ਅਸੀਂ ਤਾਂ ਹੁਣ ਕਿਸਾਨਾਂ ਤੋਂ رائے ਲੈਣ ਲੱਗੇ ਆਂ ਵੀ ਲੈਂਡ ਪੁਲਿੰਗ ਪਾਲਿਸੀ ਤੇ ਤੁਹਾਡੀ رائے ਕੀ ਐ ਸ਼ੇਖ ਕੁਮਾਰ ਬਟਾਲਵੀ ਕੀ ਕਹਿ ਕੇ ਗਏ ਸੀਗੇ ਕੀ ਕਹਿ ਕੇ ਗਏ ਸੀਗੇ ਕਹਿੰਦੇ ਕਹਿੰਦਾ ਇੱਕ ਬਾਜ ਦੇ ਹੱਥੋਂ ਕੂੰਝ ਖੋਈ ਕਹਿੰਦਾ ਵੇਖਾਂ ਚੀਕਦਾ ਕਿਰਲਾ ਆਉਂਦਾ ਯਾਰੋ ਸਾਡੇ ਤੋਂ ਸਾਡੀ ਜ਼ਮੀਨ ਕੋਈ ਜਾਣੇ ਉਹ ਤੋਂ ਸਾਡੇ ਤੋਂ ਹੱਥ ਚ ਲਾ ਕੇ ਪੁੱਛੀ ਜਾਣੇ ਹੈ ਕੀ ਤੁਹਾਡਾ ਹਾਲ ਕੀ ਹੈ ਸਾਡਾ ਹਾਲ ਕੀ ਹੈ ਮਜ਼ਾਕ ਕਰੀ ਜਾਂਦੇ ਸਾਡੇ ਨਾਲ ਕੋ ਜਾ ਮਜ਼ਾਕ ਇਹਨਾਂ ਨੂੰ ਨਕੇਲ ਪਾਣੀ ਪਊਗੀ ਕੌਣ ਪਾਊਗਾ ਪਰ ਮੈਂ ਇੱਕ ਨੁਸਖਾ ਦੱਸਣ ਲੱਗਿਆ ਭਗਵੰਤ ਮਾਨ ਜੀ ਨੂੰ ਵੀ ਜੇ ਮੁੜ ਕੇ ਮੁੱਖ ਮੰਤਰੀ ਬਣਨਾ ਹੈ ਨਾ ਮੈਂ ਦੱਸਦਾ ਕੀ ਕਰੋ ਲੈ ਸਵੇਰੇ ਵਿਜੀਲੈਂਸ ਦੀ ਰੇਡ ਮਾਰੋ ਇਹਨੇ ਆ ਜਿਹੜੇ ਤੁਸੀਂ ਦੱਸ ਰਹੇ ਨਹੀਂ ਕਿਹੜੀ ਮੋਤੀ ਸੀ ਪੈਸੇ ਜਾਂਦੇ ਐ ਉਹਨਾਂ ਕੋਠੀਆਂ ਤੇ ਰੇਡ ਮਾਰੋ ਕੋਈ ਵਹਿਬੁੱਜੀ ਦੇ ਕੋਈ ਨૈયਰ ਸਾਹਿਬ ਦਾ ਕੋਈ ਫਲਾਣਾ ਸਾਹਿਬ ਐ ਸਵੇਰੇ ਰੇਡ ਮਾਰੋ ਜੇ ਸਵੇਰੇ ਪੰਜਾਬ ਦੇ ਲੋਕ ਤੁਹਾਨੂੰ ਸਿਰ ਤੇ ਨਾ ਚੱਕ ਲੈਣ ਸਵੇਰੇ ਚੱਕ ਲੈਣਗੇ ਸਾਡੇ ਤੁਸੀਂ ਤਾਂ ਲੱਖ ਪੜਿਆ ਵੀ ਰਣਜੀਤ ਸਿੰਘ ਗਿੱਲ ਉਹ ਗਿੱਲ ਕੋ ਵਾਲਾ ਭਾਜਪੀ ਜੇ ਲੱਗਿਆ ਉਹਦੇ ਸਵੇਰੇ ਰੇਡ ਮਾਰਦੇ ਸਾਡੇ ਆਹ ਦਿੱਲੀ ਦੇ ਲੋਕ ਸੀਗੇ ਦਿੱਲੀ ਵਾਲਿਆਂ ਨੇ ਭਜਾਏ ਉਥੋਂ ਸਰਟੀਫਾਈ ਕਰਕੇ ਸਰਟੀਫਾਈਡ ਚੋਰ ਸਰਟੀਫਾਈਡ ਇਮਾਨਦਾਰ ਨਹੀਂ ਸੈਟੀਫਾਈਡ ਭ੍ਰਸ਼ਟ ਭ੍ਰਸ਼ਟ ਸਰਕਾਰ ਕੇਜਰੀਵਾਲ ਸਾਹਿਬ ਨੂੰ ਜਦੋਂ ਬੇਲ ਮਿਲੀ ਸੁਪਰੀਮ ਕੋਰਟ ਵਾਲਿਆਂ ਨੇ ਬੇਲ ਦਿੱਤੀ ਕਹਿੰਦੇ ਦਫਤਰ ਨਹੀਂ ਜਾਓਗੇ ਫਾਈਲ ਨਹੀਂ ਦੇਖੋਗੇ ਬੇਲ ਐ ਮੁੱਖ ਮੰਤਰੀ ਘਰੇ ਬੈਠੇ ਰਹੋ ਦਫਤਰ ਨਹੀਂ ਜਾਓਗੇ ਉਹਨਾਂ ਨੇ ਕੀ ਕਿਹਾ ਸੀਗਾ ਕਹਿੰਦੇ ਮਨੂੰ ਸੁਪਰੀਮ ਕੋਰਟ ਨੇ ਤਾਂ ਬੇਲ ਦੇਤੀ ਮੈਂ ਬੜਾ ਇਮਾਨਦਾਰ ਆ ਪਰ ਮਨੂੰ ਜਦੋਂ ਤਾਈਂ ਦਿੱਲੀ ਦੇ ਲੋਕ ਨਹੀਂ ਕਲੀਨ ਚਿੱਟ ਦਿੰਦੇ ਉਦੋਂ ਤਾਈਂ ਮੈਂ ਨਹੀਂ ਜਾਂਦਾ ਇਹ ਦਿੱਲੀ ਵਾਲੇ ਨੇ ਕੀ ਕਿਹਾ ਜਿਹੜੀ ਚੁਗ ਸਿੰਘ ਸਾਹਿਬ ਕਹਿ ਰਹੇ ਸੀ ਬਾਏ ਬਾਏ ਉਹ ਸਾਰਾ ਉਤੋਂ ਚੱਕ ਕੇ ਸਾਰਾ ਲਾਵਾ ਲਸ਼ਕਰ ਆ ਕੇ ਆਇਆ ਬਠਾਏ ਹੁਣ ਸਮਾਂ ਆ ਗਿਆ ਸਾਥ ਇਹਨਾਂ ਨੂੰ ਕੱਢੋ ਤੇ ਇਹਨਾਂ ਦੇ ਨਾਲ-ਨਾਲ ਜਿਹੜੀ ਇਹਨਾਂ ਦੀ ਜੇभी ਵਿਰੋਧੀ ਪਾਰਟੀਆਂ ਨੇ ਸਾਥ ਉਹਨਾਂ ਤੋਂ ਵੀ ਬਚੋ ਸਾਥ ਅਗਰ ਮੈਂ ਸਮਝਦਾ ਕੋਈ ਸੱਚਾ ਨਹੀਂ ਆਈ ਹੈ ਭਗਵੰਤ ਮਾਨ ਉਹ ਰਹਿੰਦਾ ਲੋਕ ਆਧਾਰ ਕਾਰਡ ਪੁੱਛਣ ਲੱਗ ਜਾਣਗੇ ਵੀ ਤੂੰ ਪੰਜਾਬੀ ਵੀ ਹੈ ਕਿ ਨਹੀਂ ਬੋਲ ਕੇ ਦਿਖਾ ਅਗਰ ਮੈਂ ਸਮਝਦਾ ਚਾਹੇ ਸਿਰ ਤੇ ਦਸ ਪਾ ਰਹੇ ਨਹੀਂ ਨਰਿੰਦਰ ਮੋਦੀ ਨੇ ਪੰਜਾਬੀਆਂ ਵਾਲੀ ਗੱਲ ਕਰਕੇ ਦਿਖਾਈ ਵੀ ਆਲਾ ਆਸਤਾ ਖੜੇ ਆਸਤਾ ਆ ਇੱਕ ਡਾਈ ਪਈ ਸਾਡੇ ਕਿਸਾਨ ਦੇ ਇੱਥੇ ਰੁਲ ਜੂਗਾ ਸਾਹਿਬ ਅਮਰੀਕਾ ਦਾ ਉਹ ਬੈਠਾ ਮੈਨੂੰ ਪਤਾ ਹੈ ਇੱਥੇ ਗੱਲ ਹੋਈ ਸੀ ਕਿਹੜਾ ਕਿਉਂਕਿ ਸਾਡੇ ਦਾ ਝੋਨਾ ਹੁੰਦਾ ਨਹੀਂ ਸਾਡੇ ਦਾ ਹੁੰਦਾ ਕਿਨੋ ਆ ਪਾਕਿਸਤਾਨ ਵਾਲਾ ਕਿਨੋ ਆਣ ਲੱਗੇ ਸੀ ਉਹ ਦਿਨ ਚਿਕਾ ਨਿਕਲ ਗਿਆ ਸੀ ਸਾਡੇ ਤੇ ਜਿਸ ਦਿਨ ਇੱਥੇ ਸੇਵ ਆ ਗਿਆ ਹਿਮਾਚਲ ਨਾਲ ਚਿਕਾ ਨਿਕਲ ਗਿਆ ਜਿੱਦ ਨੇ ਇੱਥੇ ਆ ਦੂਜੀਆਂ ਫਸਲਾਂ ਇੱਥੇ ਆਣ ਲੱਗੀਆਂ ਸਾਰਿਆਂ ਦੇ ਚੀਕਾ ਨਿਕਲ ਜਾਣ ਗਿਆ ਕੋਈ ਕੱਲੇ ਇਸਤੇਮਾਲ ਅਜੇ ਤੱਕ ਕੋਈ ਵੋਟ ਹੈ ਨਹੀਂ ਅਜੇ ਤੱਕ ਕਿਸੇ ਨੂੰ ਵੋਟ ਦੀ ਲੋੜ ਨਹੀਂ ਉਹਨਾਂ ਨੂੰ ਤਾਂ ਬੋਦੀ ਜੀ ਨੂੰ ਆ ਤਾਂ ਹੁਣੇ ਪੜ ਕੇ ਹਟਿਆ ਪਿਛਲੇ 24 ਚੇ ਬਣੇ ਐ ਇੱਥੇ ਦਾ 29 ਚੇ ਜਾ ਕੇ ਵੋਟਾਂ ਪੈਣੀਆਂ ਉਹ ਸਿੰਘ ਫਸਾਏ ਪਏ ਰੱਬ ਤਾਂ ਰੱਬ ਕੀੜੀ ਵੀ ਨੁਕਸਾਨ ਕਿਸੇ ਦਾ ਕਰਦੀ ਹੈ ਤਾਂ ਕਿਸਾਨ ਦਾ ਕਰਦੀ ਹੈ ਉਹਨਾਂ ਹਾਲਾਤਾਂ 'ਚ ਆ ਜੋ ਕੁਝ ਤੁਹਾਡੇ ਸਾਹਮਣੇ ਹੋਇਆ ਤੇ ਨਾਮ ਬਦਲੇ ਗਏ ਸਭ ਮੈਂ ਤੇ ਇੱਕੋ ਅਪੀਲ ਕਰਨ ਆਇਆ ਤੁਹਾਨੂੰ ਚੰਗਾ ਮਾੜਾ ਆਪ ਪਛਾਣਨਾ ਪਊਗਾ ਸਭ ਕਿਸੇ ਨੇ ਬਾਹਰ ਆ ਕੇ ਬਾਂਹ ਨਹੀਂ ਫੜਨੀ ਆ ਜਿਹੜੇ ਆ ਪਾਲਿਸੀ ਲੈ ਕੇ ਆਏ ਸੋ ਕਾਲ ਲੈਂਡ ਪੂਲਿੰਗ ਪਾਲਿਸੀ ਕੌਣ ਲੈ ਕੇ ਆਇਆ ਓਹੀ ਲੋਕ ਲੈ ਕੇ ਆਏ ਨਾ ਜਿਨ੍ਹਾਂ ਨੂੰ ਆਪਾਂ 92 ਸੀਟਾਂ ਦੇ ਕੇ ਇੱਥੇ ਭੇਜਿਆ ਸੀਗਾ ਇਹਨਾਂ ਨੂੰ ਸੱਤਾ ਦਿੱਤੀ ਕਿੰਨੇ ਆਪਾਂ ਦਿੱਤੀ ਸਾ ਪੰਜਾਬ ਦੇ ਲੋਕਾਂ ਨੇ ਦਿੱਤੀ ਹੁਣ ਭੁਗਤ ਕੌਣ ਰਿਹਾ ਹੈ ਪੰਜਾਬ ਦੀ ਜਨਤਾ ਭੁਗਤ ਰਹੀ ਹੈ ਸ਼ਰਮਾ ਜੀ ਕਹਿ ਰਹੇ ਸੀਗੇ ਕਹਿੰਦੇ ਰੋਡਵੇਜ਼ ਹੜਤਾਲ ਤੇ ਟੀਚਰ ਹੜਤਾਲ ਤੇ ਠੇਕੇ ਵਾਲੇ ਕਰਮਚਾਰੀ ਹੜਤਾਲ ਤੇ ਕਰਮਚਾਰੀ ਹੜਤਾਲ ਤੇ ਨਹੀਂ ਸਾਹਿਬ ਆ ਮੰਨਲਾ ਦਾ ਸਰਕਾਰ ਹੜਤਾਲ ਤੇ ਠੇਕੇ ਤੇ ਸਰਕਾਰ ਠੇਕੇ ਤੇ ਦੇ ਰੱਖੀ ਹੈ ਮੰਨੂ ਅੱਜ ਗਿਲਾ ਕੇਜਰੀਵਾਲ ਤੋਂ ਇਹ ਨਹੀਂ ਸਾਹਿਬ ਕੇਜਰੀਵਾਲ ਸਾਡਾ ਕਹਿੰਦਾ ਫਿਲਮ ਆਈ ਸੀ ਆਪ ਮਾਰੇ ਖੈ ਕੌਣ ਕੇਜਰੀਵਾਲ ਸਾਡਾ ਲੱਗਦਾ ਕੀ ਇਹ ਮਨੂ ਆਪ ਦੱਸੇ ਸਾਹਿਬ ਕੇਜਰੀਵਾਲ ਸਾਹਿਬ ਅਸੀਂ ਤਾਂ ਵੋਟਾਂ ਨਹੀਂ ਪਾਈਆਂ ਕੇਜਰੀਵਾਲ ਸਾਹਿਬ ਹੋਰਿਆਂ ਨੂੰ ਅਸੀਂ ਤਾਂ ਵੋਟਾਂ ਇਹਨਾਂ ਨੂੰ ਪਾਈਆਂ ਸੀਗੇ ਆਪ ਭਗਵੰਤ ਮਾਨ ਹੋਰਿਆਂ ਨੂੰ ਕਹਿੰਦਾ ਬੁਲਾ ਬਿਨਾ ਬੁਲਾਇਓ ਬੋਲਦਾ ਕਿਉਂ ਨਹੀਂ ਮੈਂ ਵੀਡੀਓ ਦੇਖ ਰਿਆ ਸੀ ਪਰਸੋਂ ਐਨਾਲਿਸਟ ਸੋਦੀਆ ਸਾਹਿਬ ਕਹਿ ਰਹੇ ਸੀ ਅਸੀਂ ਡਾਂਗਾ ਕੱਢ ਲਾਂਗੇ ਸਿਰ ਫੋਟ ਦੇਵਾਂਗੇ ਪੈਸੇ ਵੰਡਾਂਗੇ ਝੂਠ ਬੋਲਾਂਗੇ ਲੜਾਈ ਕਰਾਵਾਂਗੇ ਦੰਗੇ ਕਰਾਵਾਂਗੇ ਉਹ ਤਾਂ ਬੋਲਣ ਤੋਂ ਬੋਲਣ ਸਾਹਿਬ ਇੱਥੇ ਬੈਠੇ ਸੀਗੇ ਭਗਵੰਤ ਮਾਨੋਰੀ ਸਾਹਮਣੇ ਬੈਠਿਆ ਦੰਦਾਂ ਕੱਢੀ ਆ ਜੀ ਆ ਚੀਪ ਨਿਸ਼ਤੀ ਐ ਸਾਹਿਬ ਸਰਕਾਰ ਠੇਕੇ ਦੇ ਦੇਤੀ ਨਾਲ ਉਹਨਾਂ ਦੇ ਪ੍ਰਧਾਨ ਬੈਠੇ ਸੀ ਮਨੂ ਰੋੜਾ ਦੋਨੋਂ ਬੈਠੇ ਐ ਚਾਕੀ ਜਾਂਦੇ ਐ ਜੇ ਮਲਟੀ ਮਰਜੀ ਉਹਦੇ ਕੋਲ ਬੋਲ ਉਹ ਬੋਲੀ ਜਾਂਦੇ ਐ ਉਹ ਦੋਨੋਂ ਚਾਕੀ ਜਾਂਦੇ ਐ ਅੱਜ ਇੱਕ ਜਗ੍ਹਾ ਜੀ ਵੀਡੀਓ ਆਈ ਨਵੀਂ ਅੱਜ ਮਨੂੰ ਹੁਣੇ ਕਿਸੇ ਨੇ ਪੇਚੀ ਉਹਦੇ ਚ ਭਗਵੰਤ ਮਾਨ ਜੀ ਦਾ ਇੱਕ ਕਿਸੇ ਸ਼ੋਅ 'ਚ ਉਹਨਾਂ ਦਾ ਜਲਸਾ ਨਹੀਂ ਉਹਦਾ ਸ਼ੋਅ ਹੁੰਦਾ ਸਰ ਕਿਉਂਕਿ ਉਹਨਾਂ ਦਾ ਜਿਹੜਾ ਪਿਛੋਕੜ ਆ ਉਸ ਕਿਸਮ ਦਾ ਹੀ ਇਹ ਸ਼ੋਅ ਹੀ ਕਰਦੇ ਐ ਉਸੇ ਕਹਿ ਰਹੇ ਆ ਸਾਡੇ ਪੰਜਾਬ ਦੀ ਕ੍ਰਿਕਟ ਦੀ ਟੀਮ ਦੀ ਊਮਨ ਟੀਮ ਦੀ ਕਪਤਾਨ ਵੀ ਪੰਜਾਬਣ ਐ ਸਾਡੀ ਪੰਜਾਬ ਦੀ ਕ੍ਰਿਕਟ ਟੀਮ ਦਾ ਕੈਪਟਨ ਵੀ ਪੰਜਾਬੀ ਹੈ ਸਾਡੀ ਬਾਸਕਟਬਾਲ ਪੰਜਾਬ ਦੀ ਟੀਮ ਹੈ ਉਹਦਾ ਵੀ ਕੈਪਟਨ ਪੰਜਾਬੀ ਹੈ ਮੈਂ ਭਗਵੰਤ ਮਾਨ ਜੀ ਨੂੰ ਪੁੱਛਦਾ ਭਗਵੰਤ ਮਾਨ ਜੀ ਟੀਮਾਂ ਦਾ ਹਾਕੀ ਬਾਸਕਟਬਾਲ ਕ੍ਰਿਕਟ ਦੇ ਪੰਜਾਬੀ ਹੈ ਕਿ ਸਾਡਾ ਮੁੱਖ ਮੰਤਰੀ ਪੰਜਾਬੀ ਹੈ ਜਾਂ ਨਹੀਂ ਮੈਨੂੰ ਆਹ ਦੱਸੋ ਕਿਉਂਕਿ ਪੰਜਾਬੀ ਅਣਖ ਵਾਸਤੇ ਜਾਣੇ ਜਾਂਦੇ ਹੈ ਸਾਹਿਬ ਭਗਵੰਤ ਮਾਨ ਜੀ ਢੂਲੇ ਪੈਰਾਂ ਦਾ ਜੇ ਵੀ ਕੁਝ ਨਹੀਂ ਵਿਗੜਿਆ ਅੱਜ ਵੀ ਪਜਾਉ ਇਹਨਾਂ ਤੜਵੀਆਂ ਨੂੰ ਜਿਹੜੇ ਸਿਰ ਤੇ ਲਿਆ ਕੇ ਬਿਠਾ ਰੱਖੇ ਐ ਆ ਲੈਂਡ ਪੁਲ ਸਿੰਘ ਪੁਲਸੀ ਲੈ ਕੇ ਮੈਂ ਕੌਣ ਐ ਸਾਬ ਮੈਂ ਕੋਈ ਭੂਮਿਕਾ ਨਹੀਂ ਬਣਾ ਰਿਹਾ ਤੁਹਾਨੂੰ ਕੋਈ ਬੇਕੂ ਗੋਲੀਆਂ ਨਹੀਂ ਵੰਡ ਰਿਹਾ ਮੈਂ ਪੁਲਸੀ ਲੈ ਕੇ ਕੌਣ ਆਇਆ ਕੈਬਨਟ ਨੇ ਫੈਸਲਾ ਕੀਤਾ ਵੀ ਆ ਜਿਹੜੇ ਫੈਸਲੇ ਐ ਚੀਫ ਸੈਕਟਰੀ ਕਰੂਗਾ ਚੀਫ ਮਿਨਿਸਟਰ ਨਹੀਂ ਕਰੂਗਾ ਚੀਫ ਸਕੱਟਰੀ ਕਰੂਗਾ ਚੀਜ਼ ਵਿੱਚ ਲਾਇਆ ਚੀਫ ਸਕੱਟਰੀ ਲਾਇਆ ਕਿਨੇ ਕੇਜਰੀਵਾਲ ਸਾਹਿਬ ਨੇ ਲਾਇਆ ਕਿਨੇ ਸਸੋਧਿਆ ਜੀ ਨੇ ਸਤਿੰਦਰ ਚੈਨ ਆਏ ਬੈਠੇ ਆ ਲਾਇਆ ਕੌਣ ਕੇਜਰੀਵਾਲ ਸਾਹਿਬ ਤੇ ਸਾਡੇ ਮੁੱਖ ਮੰਤਰੀ ਦਾ ਕੀ ਰੋਲ ਹੈ ਮੁੱਖ ਮੰਤਰੀ ਸਾਹਿਬ ਬੋਲਦੇ ਕਿਉਂ ਨਹੀਂ ਮੈਨੂੰ ਇਸ ਗੱਲ ਦਾ ਅਗਲਾ ਸਾਹਿਬ ਤੁਸੀਂ ਵੀ ਗੱਲਾਂ ਕਰਦੇ ਸੀਗੇ ਪੰਜਾਬ ਦੀਆਂ ਹੁਣ ਕਹਿੰਦੇ ਆ ਹੁਣ ਸੁਤੰਤਰਤਾ ਦਿਵਸ ਤੇ 15 ਅਗਸਤ ਨੂੰ ਬੋਲ ਰਹੇ ਸੀਗੇ ਕਹਿੰਦੇ ਸਾਨੂੰ ਇੱਕ ਮੌਕਾ ਹੋਰ ਦਿਓ ਬੁਰਾ ਨਾ ਮੰਨਿਓ ਸਾਹਿਬ ਤੁਸੀਂ ਜੋਗੀ ਸਾਹਿਬ ਕਿਤੇ ਜਾ ਕੇ ਦਿੱਲੀ ਕਹਿ ਰਹੇ ਹੋ ਵੀ ਸੁਨੀਲ ਜਾਕੇ ਤਾਂ ਪਾਰਟੀ ਦੀ ਜੜਾ ਵੱਢੀ ਜਾਂਦਾ ਪਰ ਮੈਂ ਇੱਕ ਨੁਸਖਾ ਦੱਸਣ ਲੱਗਿਆ ਭਗਵੰਤ ਮਾਨ ਜੀ ਨੂੰ ਵੀ ਜੇ ਮੁੜ ਕੇ ਮੁੱਖ ਮੰਤਰੀ ਬਣਨਾ ਹੈ ਨਾ ਮੈਂ ਦੱਸਦਾ ਕੀ ਕਰੋ ਲੈ ਸਵੇਰੇ ਵਿਜੀਲੈਂਸ ਦੀ ਰੇਡ ਮਾਰੋ ਇਹ ਜਿਹੜੇ ਤੁਸੀਂ ਦੱਸ ਰਹੇ ਨਹੀਂ ਕਿਹੜੀ ਕੋਠੀ ਸੀ ਪੈਸੇ ਜਾਂਦੇ ਆ ਉਹਨਾਂ ਕੋਟੀਆਂ ਤੇ ਰੇਡ ਮਾਰੋ ਕੋਈ ਵਹਿਬ ਸਿੰਘ ਜੀ ਦੇ ਕੋਈ ਨૈયਰ ਸਾਹਿਬ ਦਾ ਕੋਈ ਫਲਾਣਾ ਸਾਹਿਬ ਐ ਸਵੇਰੇ ਰੇਡ ਮਾਰੋ ਜੇ ਸਵੇਰੇ ਪੰਜਾਬ ਦੇ ਲੋਕ ਤੁਹਾਨੂੰ ਸਿਰ ਤੇ ਨਾ ਚੱਕ ਲੈਣ ਸਵੇਰੇ ਚੱਕ ਲੈਣਗੇ ਸਾਬ ਤੁਸੀਂ ਤਾਂ ਲੱਖ ਪੜਿਆ ਵੀ ਰਣਜੀਤ ਸਿੰਘ ਗਿੱਲ ਉਹ ਗਿੱਲ ਕੋ ਵਾਲਾ ਭਾਜਪੀ ਜੇ ਲੱਗਿਆ ਉਹਦੇ ਸਵੇਰੇ ਰੇਡ ਮਾਰਦੇ ਸਾਬ ਆ ਲੋਕਤੰਤਰ ਹੈ ਇਹਦੇ ਵਾਸਤੇ ਲੜਾਈ ਲੜੀ ਸੀਗੀ ਵੀ ਸਤੰਤਰਤਾ ਲੈ ਕੇ ਆਵਾਂਗੇ ਆਪਣੀ ਆਜ਼ਾਦੀ ਲੈ ਕੇ ਆਵਾਂਗੇ ਵੋਟਾਂ ਦਾ ਅਧਿਕਾਰ ਦੇਾਂਗੇ ਆ ਕਿਸਾਨਾਂ ਦੀ ਕੀ ਜੜੀ ਲੜਾਈ ਐ ਸਾਹਿਬ ਮੈਂ ਕਿਸਾਨਾਂ ਨੂੰ ਤਾਂ ਤੁਹਾਨੂੰ ਸਾਰਿਆਂ ਨੂੰ ਵਧਾਈ ਦੇਣਾ ਸਾਹਿਬ ਚਾਹੇ ਕਿੰਨਾ ਹੀ ਅਸੀਂ ਜਾ ਕੇ ਛੁਗ ਸਾਹਿਬ ਆਪਾਂ ਹੀ ਕਹੇ ਸੀ ਕਿ ਜਾ ਕੇ ਗਵਰਨਰ ਸਾਹਿਬ ਨੂੰ ਸਭ ਤੋਂ ਪਹਿਲਾਂ ਜਾ ਕੇ ਮਿਲੇ ਆ ਉੱਥੇ ਸਾਰੀਆਂ ਗੱਲਾਂ ਹੋ ਗਈਆਂ ਮੈਂ ਕੋਈ ਇੱਥੇ ਆਪਣੀ ਪਿੱਟ ਤਪਤਪਾਣ ਨਹੀਂ ਆਇਆ ਆ ਤੁਹਾਡੇ ਕਰਕੇ ਤੁਹਾਡੇ ਵਿਰੋਧ ਕਰਕੇ ਆ ਤੇ ਇੱਕ ਰਾਜ ਹੋਰ ਵੀ ਐ ਐਟ ਯੂਜ਼ ਐਂਡ ਥਰੋ ਪੋਲਿਸੀ ਜਦੋਂ ਇਹਨਾਂ ਨੂੰ ਲੋੜ ਸੀਗੀ ਉਹ ਤਾਂ ਉਹਨਾਂ ਨੇ ਕਿਸਾਨਾਂ ਦਾ ਨਾਮ ਵਰਤ ਕੇ ਆ ਰਾਜਪੁਰੇ ਖੜੇ ਆਪਾਂ ਸ਼ੰਭੂ ਬਾਰਡਰ ਇੱਥੋਂ ਫਤਹਿ ਜੀ ਕਿੰਨਾ ਹੈ 10 ਕਿਲੋਮੀਟਰ ਹੈ 10 ਹੀ ਹੈ ਉੱਥੇ ਕਿਸਾਨਾਂ ਦਾ ਨਾਮ ਲੈ ਕੇ ਉਹ ਸਾਰੀ ਸੜਕ ਬੰਦ ਕਰਾ ਰੱਖੀ ਸੀਗੀ ਸਾਰੇ ਚੀਕਾਂ ਮਾਰੀ ਜਾਂਦੇ ਸੀ ਮੈਂ ਇੱਥੇ ਚਾਹੂ ਪੀਣ ਵਾਸਤੇ ਥੋੜੇ ਥੇ ਥਾਪੇ ਤੇ ਸਾਡਿਓ ਚੀਮਾ ਮੇਲੀ ਵਾਲੇ ਮੇਰੇ ਵੇਲੀ ਆ ਉਹਨਾਂ ਕੋਲ ਮੈਂ ਬੈਠ ਕੇ ਚਾਹੂ ਬਿਨਾ ਚੀਕਾ ਮਾਰਦੇ ਸੀ ਚੀਮਾ ਸਾਹਿਬ ਹੋਰ ਚੀਕਾ ਮਾਰਦੇ ਸੀ ਜੀ ਕੰਮ ਕਮ ਖਤਮ ਹੋ ਗਿਆ ਤੇ ਜਦੋਂ ਤਾਈਂ ਦਾ ਉਹਨਾਂ ਦਾ ਲੱਟ ਠੀਕ ਹੋਕਦਾ ਰਿਹਾ ਵੀ ਅਸੀਂ ਕਿਸਾਨਾਂ ਦੇ ਨਾਲ ਆ ਕਿਸਾਨਾਂ ਦੇ ਨਾਲ ਆ ਤਾਂ ਜਿੱਦਣ ਆ ਗਿਆ ਲੁਧਿਆਣੇ ਵਾਲਾ ਬਾਈ ਇਲੈਕਸ਼ਨ ਬਿੱਟੂ ਜੀ ਉੱਠ ਕੇ ਜਾਵੜੇ ਉਹਨਾਂ ਨੂੰ ਪੁੱਛਣਾ ਸੀਗਾ ਜਿੱਦਣ ਆ ਗਿਆ ਇਲੈਕਸ਼ਨ ਆਈ ਪੰਜਾਬ ਪਵਨ ਹੈ ਤੇ ਆਈ ਕਿਸਾਨਾਂ ਆ ਕੁਸੀਆ ਚੱਕੇ ਬਾਹਰ ਮਾਰੇ ਕਿਨੇ ਬਾਹਰ ਨਿਕਲੋ ਤੇ ਆਈ ਤੁਹਾਡੇ ਨਾਲ ਆਉਣੀ ਹੈ ਆ ਫੇਰ ਹੋਈ ਹੈ ਆਪਾਂ ਆਪਸੇ ਖੁਸ਼ ਹੋਈ ਜਾਂਦੇ ਆ ਵੀ ਅਸੀਂ ਲੈਂਡ ਪੁਲਸਿੰਗ ਪੋਲੀ ਪੁਲਿੰਗ ਪੋਲਿਸੀ ਵਾਪਸ ਕਰਾਤੀ ਇਹਦੇ ਪਿੱਛੇ ਵੀ ਰਾਜ਼ ਹੈ ਬਹੁਤ ਸ਼ਾਪੀਰ ਲੋਗ ਹੈ ਦਿੱਲੀ ਵਾਲੇ ਜਿਹੜੇ ਆਏ ਬੈਠੇ ਆ ਇਹਨਾਂ ਨੇ ਦੇਖਿਆ ਵੀ ਅਜ ਤਾਂ ਜ਼ਿਲ੍ਹਾ ਪ੍ਰਸ਼ਾਸਨ ਵਾਲੇ ਇਲੈਕਸ਼ਨ ਆਣ ਵਾਲੇ ਆ ਬਲੌਕ ਸਮਤੀਆਂ ਦੇ ਇਲੈਕਸ਼ਨ ਆਣੇ ਐ ਇਹਨਾਂ ਨੂੰ ਪਿੰਡਾਂ 'ਚ ਵਾਡ ਕਿਹਨੇ ਦੇਣਾ ਸੀ ਸਾਬ ਵਾਡਨ ਦਿੰਦੇ ਪਿੰਡ 'ਚ ਤੁਹਾਡੇ ਕੋਈ ਵਾਡਨ ਦਿੰਦਾ ਇਹਨਾਂ ਨੂੰ ਪਿੰਡਾਂ 'ਚ ਆਹ ਲੈਂਡ ਪੁਲਿਸ ਹੀ ਪੂਰੀ ਜਵਾਬ ਵਾਪਸ ਹੋ ਗਈ ਸਾਬ ਇਸ ਕਰਕੇ ਮੈਂ ਕਹਿ ਰਿਹਾ ਪਛਾਣੋ ਨਾ ਤਾਂ ਸ਼ਹਿਰੀਆਂ ਦੇ ਹੱਕ 'ਚ ਜਿਹੜੇ ਕਹਿੰਦੇ ਵੇਸੀ ਉੱਥੇ ਬਿਲਡਿੰਗਾਂ ਮਾਰ ਕੇ ਚਾਹਾਂਗੇ ਨਾ ਉਹਨਾਂ ਦੇ ਹੱਕ 'ਚ ਨਾ ਕਿਸਾਨਾਂ ਦੇ ਹੱਕ 'ਚ ਅਗਰ ਕਿਸਾਨਾਂ ਦੇ ਹੱਕ 'ਚ ਕੋਈ ਨਿਤਰਿਆ ਸਾਬ ਅੱਜ ਦਾ ਅਮਰੀਕਾ ਜ ਨਵਾਂ ਕਾਨੇਦਾਰ ਨਿਕਲ ਕੇ ਆਇਆ ਹੈ ਡੋਨਲਡ ਟਰੰਪ ਸਾਹਿਬ ਉਹਦੇ ਸਾਹਮਣੇ ਕਿਹਨੇ ਏ ਕੜਾਈ ਐ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਏ ਕੜਾਈ ਐ ਵੀ ਮੈਂ ਕਿਸਾਨਾਂ ਤੇ ਸਾਡੇ ਜਿਹੜੇ ਕਿਸਾਨ ਹੈ ਉਹਨਾਂ ਭਰਾਵਾਂ ਦੇ ਹਿੱਤਾਂ ਦੇ ਅੱਗੇ ਮੈਂ ਗੋਡੇ ਨਹੀਂ ਟੇਕਣੇ ਬੜੀ ਕੀਮਤ ਚੁਕਾਣੀ ਪਊਗੀ ਉਹਦੀ ਐਡੇ ਵਟੇ ਤਾਕਤ ਨਾਲ ਜਦੋਂ ਮੱਥਾ ਲਾਈਦਾ ਹੈ ਕੀਮਤਾਂ ਚੁਕਾਉਣੀਆਂ ਪੈਣਗੀਆਂ ਪਰ ਕੀ ਦੇ ਵਾਸਤੇ ਕਿਸਾਨਾਂ ਵਾਸਤੇ ਮੈਂ ਕਿਸਾਨ ਆਗੂਆਂ ਨੂੰ ਜਿਹੜੇ ਕੱਲ ਤਾਂ ਹੀ ਪਾਠ ਪੜ੍ਹਾਉਂਦੇ ਸੀਗੇ ਕਹਿੰਦੇ ਜੀ ਡਬਲਿਊਟੀਓ ਸਾਈਨ ਕਰਤੀ ਹਿੰਦੁਸਤਾਨ ਨੇ ਕਿਸਾਨਾਂ ਦਾ ਹੱਕ ਮਾਰਿਆ ਗਿਆ ਉਹ ਅਮਰੀਕਾ ਨੇ ਡਬਲਿਊਟੀਓ ਜਿੱਤੜੇ ਜਿੱਤੜੇ ਕਰਕੇ ਸਿੱਟੀ 'ਤੇ ਇੱਕ ਪੋਛਦਾ ਹੀ ਨਹੀਂ ਕਹਿੰਦਾ ਇੱਥੇ ਗੱਲ ਕਰੋ ਸੌਦਾ ਕਰੋ ਡੀਲ ਕਰੋ ਡੀਲ ਕਰੋ ਮੇਰੇ ਨਾਲ ਕਹਿੰਦਾ ਜਿਸकी लाठी ਉਸकी भैंस ਤੇ ਸਾਨੂੰ ਗੁਰੂ ਸਾਹਿਬ ਨੇ ਕੀ ਸਿਖਾਇਆ ਗੁਰੂ ਸਾਹਿਬ ਨੇ ਸਾਨੂੰ ਕੀ ਸੇਧ ਦਿੱਤੀ ਹੈ ਪੰਜਾਬੀਆਂ ਨੂੰ ਜ਼ਬਰ ਨੀਚੇ ਹਿੰਦੇ ਸਾਹਿਬ ਖਾਲਸਾ ਦਾ ਸੰਜਾਇ ਹੈ ਜ਼ਬਰ ਦੇ ਖਿਲਾਫ ਸੀਗਾ ਤੱਕੇ ਦੇ ਖਿਲਾਫ ਨਹੀਂ ਹੋਣ ਦਿੰਦੇ ਅਗਰ ਮੈਂ ਸਮਝਦਾ ਕੋ ਸੱਚਾ ਨਹੀਂ ਆਈ ਹੈ ਭਗਵੰਤ ਮਾਨੋ ਰਹਿਣਾ ਲੋਗ ਆਧਾਰ ਕਾਰਡ ਪੁੱਛਣ ਲੱਗ ਜਾਣਗੇ ਵੀ ਤੂੰ ਪੰਜਾਬੀ ਵੀ ਹੈ ਕਿ ਨਹੀਂ ਬੋਲ ਕੇ ਦਿਖਾ ਅਗਰ ਮੈਂ ਸਮਝਦਾ ਚ ਸਿਰ ਤੇ ਦਸਪਾ ਰਹੇ ਨਹੀਂ ਨਰਿੰਦਰ ਮੋਦੀ ਨੇ ਪੰਜਾਬੀਆਂ ਵਾਲੀ ਗੱਲ ਕਰਕੇ ਦਿਖਾਈ ਵੀ ਆਲਾ ਵੀ ਆਸਤਾ ਆਖੜੇ ਅਸਤਾ ਆ ਇੱਕ ਡਾਈ ਪਈ ਸਾਡੇ ਕਿਸਾਨ ਦੇ ਇੱਥੇ ਰੁੜਜੂਆ ਸਾਹਿਬ ਅਮਰੀਕਾ ਤੋਂ ਉਹ ਬੈਠਾ ਮੈਨੂੰ ਪਤਾ ਹੈ ਇੱਥੇ ਗੱਲ ਹੋਈ ਸੀ ਕਿਹੜਾ ਕਿਉਂਕਿ ਸਾਡੇ ਦਾ ਝੋਨਾ ਆਉਂਦਾ ਨਹੀਂ ਸਾਡੇ ਤੋਂ ਹੁੰਦਾ ਕਿਨੋ ਆਪਾ ਪਾਕਿਸਤਾਨ ਵਾਲਾ ਕਿਨੋ ਆਣ ਲੱਗਿਆ ਸੀ ਉਹ ਦਿਨ ਚਿਕਾ ਨਿਕਲ ਗਿਆ ਸੀ ਸਾਡੇ ਤੇ ਜਿੱਦ ਦਿਨ ਇੱਥੇ ਸੇਵ ਆ ਗਿਆ ਹੈ ਮਾਚੇ ਲੈਣ ਦੇ ਚਿਕਾ ਨਿਕਲ ਲਗੇ ਜਿੱਦ ਦਿਨ ਇੱਥੇ ਆ ਦੂਜੀਆਂ ਫਸਲਾਂ ਇੱਥੇ ਆਣ ਲੱਗੀਆਂ ਸਾਰਿਆਂ ਦੇ ਚਿਕਾ ਨਿਕਲ ਜਾਣ ਗਿਆ ਕੋਈ ਇਕੱਲੇ ਇਸਤੇਮਾਲ ਅਜੇ ਤੱਕ ਕੋਈ ਵੋਟ ਹੈ ਨਹੀਂ ਅਜੇ ਤੱਕ ਕਿਸੇ ਨੂੰ ਵੋਟ ਦੀ ਲੋੜ ਨਹੀਂ ਉਹਨਾਂ ਨੂੰ ਤਾਂ ਗੋਦੀ ਜੀ ਨੂੰ ਆ ਤਾਂ ਹੁਣੇ ਪੜਕੇ اٹھے ਆ ਪਿਛਲੇ 20 ਵਿੱਚੇ ਬਣੇ ਐ ਐਤੇ ਇਹਦਾ 29 'ਚ ਜਾ ਕੇ ਵੋਟਾਂ ਪੈਣੀਆਂ ਉਹ ਸਿੰਘ ਫਸਾਏ ਪਏ ਸਾਰ ਜਗੋਂ ਸਿੰਘ ਫਸਦੇ ਆ ਨਾ ਸਾਬ ਉਦੋਂ ਕਹਿੰਦੇ ਨਾ ਬੜੇਵੇਂ ਖਾਣੀ ਨਹੀਂ ਤਰੂਗੀ ਹੁਣ ਪਛਾਣਨਾ ਤੁਸੀਂ ਐ ਬੜੇਵੇਂ ਕਿਹੜਾ ਖਾਣ ਵਾਲਾ ਐ ਐ ਤਾਂ ਮਾਲ ਖਾਣ ਵਾਲਾ ਦਿੱਲੀ ਵਾਲੇ ਜਿਹੜੇ ਐ ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿਸਾਨਾਂ ਨੂੰ ਮੈਂ ਕਿਸਾਨ ਆਗੂਆਂ ਦੀ ਗਲਤ ਬਾਤ ਚੇ ਕਰੂੰਗਾ ਕਈ ਮੇਰੇ ਵਰਗੇ ਹਮੇ ਖੋਤੀ ਆਗੂ ਬਣੇ ਫਿਰਦੇ ਆ ਜਿਨ੍ਹਾਂ ਨੂੰ ਕੋਈ ਪੁੱਛਦੇ ਨਹੀਂ ਕਈ ਕਿਸਾਨਾਂ ਵਾਸਤੇ ਹੱਕ ਦੀ ਲੜਾਈ ਲੜਦੇ ਆ ਸਾਲ ਲੜੀ ਉਹਨਾਂ ਨੇ ਪਹਿਲਾਂ ਵੀ ਲੜੀ ਹੁਣ ਵੀ ਲੜਦੇ ਆ ਤੇ ਜਿਹੜੀ ਰਾਜਨੀਤਿਕ ਪਾਰਟੀਆਂ ਮੇਰੀ ਹੱਥ ਜੋੜ ਕੇ ਬੇਨਤੀ ਹੈ ਨਾ ਸਾਰਿਆਂ ਨੂੰ ਰਾਜਨੀਤੀ ਕਰ ਲਿਓ ਬਹੁਤ سارے ਮੌਕੇ ਆਣਗੇ ਰਾਜਨੀਤੀ ਕਰਦੇ ਰਹੋ ਅੱਜ ਦੇਸ਼ ਤੇ ਭੀੜ ਪਈ ਐ ਅੱਜ ਸਾਡੇ ਦੇਸ਼ ਦਾ ਅਗਲਾ ਜਿਗਰਾ ਮਾਪ ਰਹੇ ਐ ਕਹਿੰਦਾ ਸੀ ਕਹਿੰਦੇ ਸੀਗੇ ਵੀ ਅਸੀਂ ਆ 1 ਡਾਈ ਐ 56 ਇੰਚ ਸਾਡੀ ਛਾਤੀ ਐ ਹੁਣ ਲੋਕ ਮਾਪਣ ਦੀ ਕੋਸ਼ਿਸ਼ ਕਰ ਰਹੇ ਐ ਜੇ ਆਪਾਂ ਸਾਰੇ ਖੜਾਂਗੇ ਤਾਂ 55 ਇੰਚ ਵਾਲੀ ਛਾਤੀ ਜਿਹੜੀ 60 ਇੰਚ ਦੀ ਹੋਊਗੀ ਆਹ ਰਲ ਮਿਲ ਕੇ ਆਹ ਜਿਹੜਾ ਪ੍ਰਧਾਨ ਮੰਤਰੀ ਜੀ ਨੇ ਸਟੈਂਡ ਲਿਆ ਅਮਰੀਕਾ ਦੇ ਖਿਲਾਫ ਉਹਦੇ ਚ ਸਾਰੇ ਮਿਲ ਜੁਲ ਕੇ ਇਕਜੁੱਟ ਹੋ ਕੇ ਉਹਦੇ ਖਾਲ ਸਾਹਮਣੇ ਖੜੀਏ ਕਿਉਂਕਿ ਉਹਨਾਂ ਨੇ ਤਾਂ ਸੌਦੇ ਕਰਨੇ ਆ ਉਹਨਾਂ ਦਾ ਜੇ ਪਾਕਿਸਤਾਨ ਵਾਲੇ ਨੇ মনির ਨੇ ਜਾ ਕੇ ਉਹਦੀ ਵੀ ਤੁਹਾਨੂੰ ਪਤਾ ਲੱਗੂਗੀ মনির ਨੇ ਯੂਏਈ ਦੇ شیخ ਦੇ ਨਾਲ ਇੱਕ ਕੋਈ ਉਹ ਇਨਵੈਸਟਮੈਂਟ ਫੰਡ ਬਣਾਇਆ ਹੈ ਸਾਫ 2 ਬਿਲੀਅਨ ਡਾਲਰ ਦਾ ਉਹ ਸਾਰੀਆਂ ਕਿਲਾ ਆ ਜਾਣਗੀਆਂ ਅਖਬਾਰਾਂ 'ਚ ਪੜੋਗੇ ਤੁਸੀਂ 2 ਬਿਲੀਅਨ ਡਾਲਰ ਬਿਲੀਅਨ ਡਾਲਰ 10000 ਕਰੋੜ ਦਾ ਹੁੰਦਾ ਹੈ 2 ਮਿਲੀਅਨ ਡਾਲਰ ਦਾ ਫੰਡ ਬੜਾਇਆ ਉਸੇ ਮਨੀਰ ਉਹਦਾ ਵੀ ਸੈ ਜਿਹੜੇ ਰੋਜ਼ ਰੋਜ਼ ਉਹਨਾਂ ਨੂੰ ਖਾਣੇ ਚ ਬੁਲਾਉਂਦੇ ਐ ਆਪਣੇ ਵਾਲੇ ਥਾਣੇਦਾਰ ਦੇ ਅਮਰੀਕਾ ਵਾਲੇ ਥਾਣੇਦਾਰ ਦੇ ਟੱਬਰ ਦਾ ਵੀ ਪੈਸਾ ਉਹਦੇ ਵਿੱਚ ਐ ਉਹ ਕਹਾਣੀਆਂ ਤਾਂ ਹੋਰ ਹੈਗੀਆਂ ਪਰ ਵੱਜਣੀ ਆਪਣੇ ਤੇ ਐ ਪੂਰੀ ਆਪਣੇ ਵਾਲੀ ਤੇ ਇਕੱਠਾ ਐ ਇਸ ਕਰਕੇ ਮੈਂ ਤੁਹਾਡੇ ਕੋਲ ਆਇਆ ਅੱਜ ਸਾਕੀਓ ਪਛਾਣੋ ਸੁਨੀਲ ਜਾਖੜ ਦੇ ਕਹਿਣ ਨਾਲ ਨਹੀਂ ਆਪਣਾ ਚੰਗਾ ਮਾੜਾ ਆਹੀ ਪਟਿਆਲਾ ਸੀਗਾ ਮਹਾਰਾਣੀ ਸਾਹਿਬ ਬੈਠੇ ਐ ਮੈਂ ਸਾਹ ਥੋੜਾ ਜਿਹਾ ਕੰਪਸ ਹੋਇਆ ਹੋਇਆ ਮਹਾਰਾਣੀ ਸਾਹਮਣੇ ਸਟੇਜ ਤੇ ਸੀਗੇ ਜਿਹਦੇ ਮੋਦੀ ਸਾਹਿਬ ਇੱਥੇ ਆਏ ਐ ਇਲੈਕਸ਼ਨ ਰੈਲੀ ਦੇ ਅੰਦਰ ਐਸੇ ਸਟੇਜ ਤੋਂ ਪਟਿਆਲੇ 'ਚ ਖੜਕੇ ਮੈਂ ਕਿਹਾ ਸੀ ਮੈਂ ਕਿਹਾ ਮੋਦੀ ਸਾਹਿਬ ਪੰਜਾਬ ਦੀ ਜਵਾਨੀ ਤੇ ਪੰਜਾਬ ਦੀ ਕਿਸਾਨੀ ਨੂੰ ਬਚਾਓ ਅੱਜ ਮੈਂ ਕੁਝ ਹੋਰ ਕਹਿਣ ਲੱਗਿਆ ਜਿੱਥੇ ਪੰਜਾਬ ਦੀ ਜਵਾਨੀ ਤੇ ਜਿੱਥੇ ਪੰਜਾਬ ਦੀ ਕਿਸਾਨੀ ਉੱਥੇ ਮੇਰੀ ਤੁਹਾਨੂੰ ਬੇਨਤੀ ਐ ਸਾਥੀਓ ਪੰਜਾਬ ਬਚਾਓ ਆਓ ਰਲ ਕੇ ਪੰਜਾਬ ਬਚਾਈਏ ਆਪਣੇ ਮਫਾਦ ਆਪਾਂ ਕਢਦੇ ਰਵਾਂਗੇ ਜੇ ਇਹ ਭੁਤਿੰਦਰ ਜਿਸ ਤਰ੍ਹਾਂ ਪਏ ਐ ਸਾਨੂੰ ਰਹਿਣਾ ਕੁਛ ਵੀ ਨਹੀਂ ਸਾਹਿਬ ਤੁਹਾਡੇ ਤੋਂ ਆਪਾਂ ਕਿਹੜੀ ਦੁਨੀਆ 'ਚ ਬਸਦੇ ਆ ਸਾਹਿਬ ਲੋਕਾਂ ਨੂੰ ਖਮਲਾ ਸਮਝ ਰਖਿਆ ਐਂ ਭਗਵੰਤ ਮਾਨ ਹੋ ਰਿਆ ਨਹੀਂ ਜਦੋਂ ਇੱਥੇ ਤਾਂ ਹੀ ਆ ਗਿਆ ਪਾਣੀ ਕਹਿੰਦੇ ਅਸੀਂ ਤਾਂ ਹੁਣ ਕਿਸਾਨਾਂ ਤੋਂ رائے ਲੈਣ ਲੱਗੇ ਆ ਵੀ ਲੈਂਡ ਪੁਲਿੰਗ ਪਾਲਿਸੀ ਤੇ ਤੁਹਾਡੀ رائے ਕੀ ਐ ਚੇਕ ਕੁਮਾਰ ਬਟਾਲਵੀ ਕੀ ਕਹਿ ਕੇ ਗਏ ਸੀਗੇ ਕੀ ਕਹਿ ਕੇ ਗਏ ਸੀਗੇ ਕਹਿੰਦੇ ਕਹਿੰਦਾ ਇੱਕ ਬਾਜ ਦੇ ਹੱਥੋਂ ਕੂੰਝ ਕੋਈ ਕਹਿੰਦਾ ਵੇਖਾ ਚੀਕਦਾ ਕਿਰ